ਜਾਨਲੇਵਾ ਨਸ਼ੇ ਤੋਂ CONVERT ਕਰਨੇ ਪੈਣੇ ਆ ਬੰਦੇ। ਜਿਵੇਂ ਡੀਜ਼ਲ ਇੰਜਨ ਤੋਂ ਮਿੱਟੀ ਦੇ ਤੇਲ ਤੇ ਆਪਾਂ ਇੰਜਨ ਕਰ ਲਈਏ, ਜੇ ਡੀਜ਼ਲ ਇੰਜਨ ਤੋਂ ਸਿੱਧਾ ਪਾਣੀ ਤੇ ਕਰ ਲਓਗੇ ਤੇ ਉਹ ਇੰਜਨ ਬਹਿ ਜਾਊਗਾ। ਜੇ ਡੀਜ਼ਲ ਤੋਂ ਮਿੱਟੀ ਦੇ ਤੇਲ ਤੇ ਕਰ ਲਓਗੇ ਤਾਂ ਇੰਜਨ ਚੱਲਦਾ ਰਹੂਗਾ। ਐਵੇਂ ਜੇ ਚਿੱਟੇ ਤੋਂ, ਟੀਕੇ ਤੋਂ, ਗੋਲੀਆਂ ਤੋਂ, ਸਮੈਕ ਤੋਂ CONVERT ਕਰ ਲੋਗੇ ਬੰਦਿਆਂ ਨੂੰ ਇਸ ਕੰਮ ਤੇ, ਤਾਂ ਬੰਦੇ ਜਿਉਂਦੇ ਵੀ ਰਹਿ ਜਾਣਗੇ ਤੇ ਕੰਮ ਵੀ ਕਰਨਗੇ ਤੇ ਬਚ ਵੀ ਜਾਣਗੇ। ਹੌਲੀ ਹੌਲੀ ਇਹ ਵੀ ਛਡਾਓ। ਸ਼ਰਾਬ ਵੀ ਨਸ਼ਾ ਮਾੜਾ ਹੈ। ਸ਼ਰਾਬ ਕਿਵੇਂ ਚੰਗੀ ਕਰਤੀ ਬੇਬੇ ਜੀ ਪਤਾ? ਫੈਕਟਰੀਆਂ ਵਾਲੇ ਬਣਾਉਂਦੇ ਸੀ ਸ਼ਰਾਬ, ਤੇ ਫੈਕਟਰੀਆਂ ਵਾਲਿਆਂ ਨੇ ਦੇਤੇ ਲੀਡਰਾਂ ਨੂੰ ਪੈਸੇ ਤੇ ਟੈਲੀਵਿਜ਼ਨ ਵਾਲਿਆਂ ਨੂੰ, ਤੇ ਇਹਨਾਂ ਨੇ ਉਹਨਾਂ ਦੇ ਠੇਕੇ ਖੁਲਾਤੇ ਵੀ ਇਹ ਤਾਂ ਯਾਰ ਬਹੁਤ ਚੰਗੀ ਚੀਜ਼ ਹੈ ਸ਼ਰਾਬ। ਜਿਹੜੀ ਫੀਮ ਤੇ ਭੁੱਕੀ ਸੀ, ਇਹ ਹੁੰਦੀ ਸੀ ਖੇਤਾਂ 'ਚ। ਜਿਹੜੇ ਜ਼ਿਮੀਂਦਾਰ ਖੇਤ ਕਿਸਾਨ ਹੈ, ਉਹ ਪੈਸੇ ਨਹੀਂ ਦੇ ਸਕਦੇ ਸੀ ਸਰਕਾਰਾਂ ਨੂੰ। ਉਹਨਾਂ ਨੇ ਕਾਨੂੰਨ ਬਣਾਤਾ ਵੀ ਇਹ ਚੀਜ਼ ਮਾੜੀ ਹੈ ਤੇ ਸ਼ਰਾਬ ਚੰਗੀ ਹੈ। ਸ਼ਰਾਬ ਪੀ ਕੇ ਘਰੇ ਵੀ ਕੁੱਟਮਾਰ ਕਰਦਾ ਹੈ, ਸ਼ਰਾਬ ਪੀ ਕੇ ਸੜਕ ਤੇ ਲਿਟਦਾ ਹੈ, ਸ਼ਰਾਬ ਪੀ ਕੇ ਐਕਸੀਡੈਂਟ ਕਰਦਾ ਹੈ। ਕਦੇ ਭੁੱਕੀ ਫੀਮ ਵਾਲਾ ਬੰਦਾ ਮੈਂ ਵੇਖਿਆ ਨਹੀਂ ਘਰੇ ਲੜਦਾ ਤੇ ਐਕਸੀਡੈਂਟ ਕਰਦਾ। ਕਿਉਂ ਬਈ ਬੋਲੋ ਛਪਾਰ ਵਾਲਿਓ? ਪਰ ਉਹ ਨਸ਼ਾ ਮਾੜਾ ਕਰਤਾ। ਕਿਹਨੇ ਕਰਤਾ? ਅਸੀਂ, ਜਿਨ੍ਹਾਂ ਨੇ ਕਾਨੂੰਨ ਬਣਾਇਆ। ਕਿਉਂ? ਕਿਉਂਕਿ ਫੈਕਟਰੀ ਵਾਲਾ ਸਾਨੂੰ ਪੈਸੇ ਦਿੰਦਾ ਸੀ। ਉਹ ਕਹਿੰਦਾ ਆਹ ਲੋ, ਸਾਰੀਆਂ ਫੈਕਟਰੀਆਂ ਵਾਲਿਆਂ ਨੇ ਇਕੱਠੇ ਕਰਕੇ ਪੰਜਾਹ ਕਰੋੜ ਦੇਤਾ ਤੇ ਅਸੀਂ ਕਾਨੂੰਨ ਬਣਾਤਾ ਵੀ ਸ਼ਰਾਬ ਤਾਂ ਠੀਕ ਹੈ, ਉਹ ਪਾਣੀ 'ਚ ਰੰਗ ਘੋਲ ਕੇ ਬਣਾਈ ਜਾਂਦਾ। ਤੇ ਜਿਹੜੀ ਖੇਤੀ ਹੁੰਦੀ ਸੀ ਚੰਗੀ, ਕਈ ਦਵਾਈਆਂ 'ਚ ਅਫੀਮ ਪੈਂਦੀ ਹੈ, ਕਈ ਦਵਾਈਆਂ ਦੇ ਵਿੱਚ। ਕਹਿੰਦੇ ਆ ਕਿ ਦੌਰਾ ਪੈ ਜੇ ਆ ਦੂਜਾ ਜਿਹੜਾ ਪੈਰਾਲਾਈਜ਼ ਅਧਰੰਗ ਦਾ, ਉਹਨੂੰ ਮੌਕੇ ਤੇ ਕਹਿੰਦੇ ਅਫੀਮ ਦੇ ਦਿਓ ਤੇ ਉਹ ਬਚ ਜਾਂਦਾ ਹੈ, ਕਿਉਂਕਿ ਉਹ ਖੂਨ ਪਤਲਾ ਕਰਦੀ ਹੈ। ਪਹਿਲਾਂ ਐਸਐਮਓ ਡਾਕਟਰ ਦਿੰਦੇ ਹੁੰਦੇ ਸੀ, ਲਾਇਸੈਂਸ ਬਣੇ ਹੋਏ ਹੈ। ਸੋ ਕਹਿਣ ਦਾ ਮਤਲਬ ਸਾਰਾ ਚੱਕਰ ਉਲਟਾ ਚਲਾਤਾ। ਜਦੋਂ ਚੱਕਰ ਉਲਟਾ ਚਲਾਤਾ ਤੇ ਕੰਮ ਖਰਾਬ ਹੋ ਗਿਆ। ਹੁਣ ਮੈਂ ਮੁਕਤਸਰ ਦਾ ਰਹਿਣ ਵਾਲਾ ਸੀ, ਲੰਬੀ ਨਾਲ ਪੈਂਦਾ, ਉਹ ਗਾਂਹ ਬਾਰਡਰ ਦੇ ਨਾਲ ਰਾਜਸਥਾਨ ਦੇ ਲੱਗ ਜਾਂਦਾ ਗੰਗਾ ਨਗਰ ਦੇ। ਉੱਥੇ ਟੀਕਾ ਤੇ ਚਿੱਟਾ ਘੱਟ ਹੈ। ਮੈਂ ਬਾਬਿਆਂ ਨੂੰ ਜਾ ਕੇ ਪੁੱਛਿਆ, ਤਿੰਨ ਕੁ ਮਹੀਨੇ ਹੋ ਗਏ, ਵੀ ਕਿਉਂ ਘੱਟ ਹੈ? ਉਹ ਕਹਿੰਦੇ ਯਾਰ ਆਪਣੇ ਬਾਰਡਰ ਦੇ ਨਾਲ ਭੁੱਕੀ ਦੇ ਠੇਕੇ ਖੁੱਲੇ ਸੀ, ਇੱਥੋਂ ਲੋਕ ਭੁੱਕੀ ਲਈ ਆਉਂਦੇ ਆ, ਰਾਜਸਥਾਨ 'ਚ ਠੇਕੇ ਖੁੱਲੇ ਸੀ ਤੇ ਉਹ ਚਿੱਟੇ ਤੇ ਲੱਗੇ ਹੀ ਨਹੀਂ। ਜੇ ਮੈਂ ਕਹਾਂ ਵੀ ਸੰਧੂ ਨੂੰ ਐਮਐਲਏ ਬਣਾ ਦਿਓ ਤੇ ਰਾਜੇ ਵੜਿੰਗ ਦੀ ਸਰਕਾਰ ਬਣਾ ਦਿਓ, ਮੈਂ ਮਹੀਨੇ 'ਚ ਨਸ਼ਾ ਖਤਮ ਕਰ ਦੂੰਗਾ, ਮੈਂ ਝੂਠ ਬੋਲਦਾ ਬਾਈ, ਮੇਰੇ ਤੇ ਯਕੀਨ ਨਾ ਕਰਿਓ।
ਸਾਰੀ ਮੈਂ ਤਾਂ ਗੱਪ ਮਾਰਨਾ ਨਹੀਂ, ਭਾਵੇਂ ਆਵੇ ਸਰਕਾਰ ਤੇ ਭਾਵੇਂ ਨਾ ਆਵੇ, ਗੱਲ ਕਰਾਂਗੇ ਖਰੀ। ਜਿਹੜਾ ਆਉਂਦਾ ਅਸੀਂ ਨੌਕਰੀਆਂ ਲਾ ਦਿਆਂਗੇ। ਉਹ ਛਪਾਰ ਦੇ ਹੁਣ ਹਜ਼ਾਰ ਬੰਦਾ ਬੈਠਾ ਹੈ, ਤੁਹਾਡੇ ਪੇਕੇ ਵੀ ਹੈ, ਤੁਹਾਡੀਆਂ ਨਨਾਨਾਂ ਵੀ ਵਿਆਹੀਆਂ, ਤੁਹਾਡੇ ਕੁੜਮ ਵੀ ਹੈ, ਕੁੜਮਾਚਾਰੀ ਵੀ ਹੈ। ਟੈਲੀਫੋਨ ਕਰੋ ਤੜਕੇ ਵੀ ਕਿਸੇ ਨੂੰ ਨੌਕਰੀ ਮਿਲੀ ਹੈ, ਤੁਹਾਡੇ ਪਿੰਡ 'ਚ ਮਿਲੀ ਹੈ? ਤੇ ਜੇ ਤੁਹਾਡੇ ਨਹੀਂ ਮਿਲੀ, ਤੁਹਾਡੇ ਕੁੜਮਾਂ ਦੇ ਨਹੀਂ ਮਿਲੀ, ਜਿੱਥੇ ਕੁੜੀਆਂ ਵਿਆਹੀਆਂ ਉੱਥੇ ਨਹੀਂ ਮਿਲੀ, ਤੁਹਾਡੇ ਪੇਕੇ ਨਹੀਂ ਮਿਲੀ, ਤੁਹਾਡੇ ਨਾਨਕੇ ਨਹੀਂ ਮਿਲੀ, ਤੇ ਫਿਰ ਨੌਕਰੀ ਕਿਹਨੂੰ ਦੇਤੀ? ਕਿਸੇ ਨੂੰ ਨਹੀਂ ਮਿਲੀ, ਕੱਲੇ ਬੋਰਡ ਹੀ ਲਾਏ। ਹੁਣ ਨੌਕਰੀ ਕਿਵੇਂ ਮਿਲੂਗੀ ਬੇਬੇ ਜੀ? ਸਰਪੰਚ ਸਾਹਿਬ, ਪੰਚਾਇਤ ਸੈਕਟਰੀ ਜਿਹੜਾ ਹੈਗਾ ਤੁਹਾਡਾ, ਉਹਦੇ ਕੋਲ ਕਿੰਨੇ ਪਿੰਡ ਹੈ?
ਬਾਈ ਪਿੰਡ ਨੇ।
ਬਾਈ ਪਿੰਡ ਹੈ ਇੱਕ ਪੰਚਾਇਤ ਸੈਕਟਰੀ ਕੋਲੇ। ਤੁਹਾਡੇ ਪਿੰਡ ਦੀ ਕਿੰਨੀ ਵੋਟ ਹੈ?
ਤਿੰਨ ਹਜ਼ਾਰ ਵੋਟ ਹੈ ਜੀ, ਤਿੰਨ ਹਜ਼ਾਰ।
ਬੱਤੀ ਸੌ ਵੋਟ ਪਿੰਡ ਦੀ ਹੈ ਤੇ ਪੰਚਾਇਤ ਸੈਕਟਰੀ ਕੋਲੇ ਕਿੰਨੇ ਪਿੰਡਾਂ ਦਾ ਕੰਮ ਹੈ? ਬਾਈ ਪਿੰਡਾਂ ਦਾ। ਸਰਕਾਰ ਨੂੰ ਬਾਈ ਸੈਕਟਰੀ ਚਾਹੀਦੇ ਹੈ, ਹਰ ਪਿੰਡ ਤੇ ਇੱਕ ਸੈਕਟਰੀ ਕਿਵੇਂ ਪੂਰਾ ਆਊਗਾ? ਪਟਵਾਰੀ ਕੋਲੇ ਕਿੰਨੇ ਪਿੰਡ ਹੈ?
ਨਹੀਂ ਨਹੀਂ, ਜ਼ਿਆਦਾ, ਅੱਠ ਪਿੰਡ ਨੇ।
ਅੱਠ ਪਿੰਡ ਪਟਵਾਰੀ ਕੋਲੇ। ਜਿਹੜਾ ਬਿਜਲੀ ਵਾਲਾ ਲਾਈਨਮੈਨ ਹੈ ਉਹਦੇ ਕੋਲੇ ਤੀਹ ਪਿੰਡ ਹੈ, ਕਾਨੂੰਗੋ ਕੋਲੇ ਛੱਬੀ ਪਿੰਡ ਹੈ। ਡਾਕਟਰ ਹੈ ਨਹੀਂ, ਮਾਸਟਰ ਹੈ ਨਹੀਂ।
ਮੇਰੀ ਫਾਈਲ ਲੈ ਕੇ ਜਾਇਓ ਜੀ, ਆ ਫਾਈਲ।
ਕਹਿਣ ਦਾ ਮਤਲਬ ਪੁਲਿਸ ਦੀ ਜਿਹੜੀ ਚੌਂਕੀ ਹੈ ਤੁਹਾਡੀ, ਇਹਦੇ ਚ ਕਿੰਨੇ ਮੁਲਾਜ਼ਮ ਹੈ?
ਚੌਂਕੀ ਇੰਚਾਰਜ ਨਾਲ ਤਿੰਨ ਮੁਲਾਜ਼ਮ,
ਚੌਂਕੀ ਇੰਚਾਰਜ ਤੇ ਤਿੰਨ ਮੁਲਾਜ਼ਮ। ਪਿੰਡ ਕਿੰਨੇ ਹੈ?
ਗਿਆਰਾਂ ਪਿੰਡ ਨੇ।
ਗਿਆਰਾਂ ਪਿੰਡ ਆ। ਦੱਸੋ ਮੈਨੂੰ ਵੀ ਤਿੰਨ ਬੰਦੇ ਚੋਰੀ ਤੇ ਨਸ਼ਾ ਰੋਕ ਲੈਣਗੇ? ਹਰ ਪਿੰਡ 'ਚ ਆ ਤਿੰਨ ਹਜ਼ਾਰ ਆਬਾਦੀ ਵਾਲਾ ਪਿੰਡ ਹੈ, ਇੱਥੇ ਦੋ ਪੁਲਿਸ ਵਾਲੇ ਚੌਵੀ ਘੰਟੇ ਚਾਹੀਦੇ। ਬੋਲੋ, ਹੈ ਤਿੰਨ। ਇਹ ਭਰਤੀ ਕਿਉਂ ਨਹੀਂ ਕਰਦੇ? ਇਹ ਭਰਤੀ ਕਿਉਂ ਨਹੀਂ ਕਰਦੇ? ਜਦੋਂ ਖਾਲੀ ਪੋਸਟਾਂ ਨਾਲੇ ਤਾਂ ਨਸ਼ਾ ਬੰਦ ਹੋ ਜੇ, ਘਟ ਜੇ। ਇਹ ਭਰਤੀ ਤਾਂ ਨਹੀਂ ਕਰਦੇ, ਪੰਜਾਬ ਕੋਲੇ ਪੈਸਾ ਹੈ ਨਹੀਂ। ਜਿਹਨੂੰ ਨੌਕਰੀ ਲਾਵਾਂਗੇ ਉਹ ਪੰਜਾਹ ਹਜ਼ਾਰ ਰੁਪਇਆ ਮਹੀਨੇ ਬਾਅਦ ਮੰਗੂਗਾ, ਕਿੱਥੋਂ ਦੇਵਾਂਗੇ ਪੈਸੇ? ਸ਼ਹਿਰਾਂ ਦੇ ਵਿੱਚ ਵੀਹ ਸਫਾਈ ਕਰਨ ਵਾਲੇ ਸੀ, ਹੁਣ ਦਸ ਰਹਿ ਗਏ, ਸ਼ਹਿਰ ਵੱਡੇ ਹੋ ਗਏ, ਗੰਦ ਦਾ ਗੰਦ ਪਿਆ। ਕਿਉਂ? ਭਰਤੀ ਹੈ ਨਹੀਂ। ਪੈਸਾ ਕਿੱਥੇ ਗਿਆ? ਪੈਸਾ ਲੁੱਟ ਗਿਆ। ਚਾਰ ਸਵਾ ਚਾਰ ਲੱਖ ਕਰੋੜ ਦਾ ਪੰਜਾਬ ਤੇ ਖਰਚਾ ਹੈ। ਜਿੰਨੀ ਸਾਨੂੰ ਆਮਦਨ ਹੈ ਓਨਾ ਸਾਡਾ ਖਰਚਾ ਤੇ ਤਨਖਾਹਾਂ 'ਚ ਜਾ ਰਹਿੰਦਾ। ਘਰ ਕਿਹੜਾ ਚੱਲਦਾ? ਇੱਕ ਘਰ ਤੁਹਾਡੇ ਪਿੰਡ 'ਚ ਆਏ ਸਾਲ ਰੰਗ ਕਰਾਉਂਦਾ ਆਪਦੇ ਘਰ ਨੂੰ, ਇੱਕ ਘਰ ਵਾਲਾ ਅੱਠ ਸਾਲ ਨਹੀਂ ਰੰਗ ਕਰਾਉਂਦਾ। ਕਿਉਂ ਬਈ? ਜੀ ਤਾਂ ਉਹਦਾ ਵੀ ਕਰਦਾ, ਪਰ ਉਹਦੇ ਕੋਈ ਫਾਲਤੂ ਰੰਗ ਕਰਾਉਣ ਨੂੰ ਪੈਸੇ ਹੈ ਨਹੀਂ। ਤੁਹਾਡੇ ਸਕੂਲਾਂ ਦਾ ਕੀ ਹਾਲ ਹੈ? ਤੁਹਾਡੇ ਹਸਪਤਾਲਾਂ ਦਾ ਕੀ ਹਾਲ ਹੈ? ਤੁਹਾਡੇ ਬੱਸ ਅੱਡਿਆਂ ਦਾ ਕੀ ਹਾਲ ਹੈ? ਬਾਥਰੂਮ ਹੈ ਜਿਹੜੇ, ਉੱਥੇ ਦੇਖੋ ਕੀ ਹਾਲ ਹੈ। ਕਿਉਂ?
ਉਹਦਾ ਕਾਰਨ ਹੈ ਤੁਹਾਡੇ ਕੋਲ ਪੈਸੇ ਹੈ ਨਹੀਂ। ਜਿਹਦੇ ਕੋਲ ਵੱਧ ਪੈਸੇ ਆ, ਉਹਦੇ ਐ ਘਰ ਸਾਫ਼ ਸੁਥਰਾ ਹੋਊਗਾ, ਉਹਦੇ ਦੋ ਉਹਦੇ ਫਰਨੈਲ ਨਾਲ ਪੋਚਾ ਲੱਗਦਾ, ਦੂਜਾ ਕਿੱਥੋਂ ਲਾ ਲੇ ਪੋਚਾ, ਉਹਦੇ ਕੋਲ ਤਾਂ ਫਰਸ਼ ਵੀ ਨਹੀਂ ਲੱਗਦੀ। ਪੰਜਾਬ ਸਰਕਾਰ ਦਾ ਇਹ ਹਾਲ ਹੈ, ਪੈਸਾ ਨਹੀਂ ਹੈ। ਹੁਣ ਪੈਸਾ ਕਿੱਥੋਂ ਆਊਗਾ? ਪੈਸਾ ਸਾਨੂੰ ਬਚਾਉਣਾ ਪਊਗਾ। ਜਿਹੜੀ ਫਜ਼ੂਲ ਖਰਚੀ ਹੈ, ਜਿਵੇਂ ਭਗਵੰਤ ਮਾਨ ਨੇ ਹਜ਼ਾਰ ਕਰੋੜ ਰੁਪਈਆ ਇਕੱਲੇ ਮਸ਼ਹੂਰੀਆਂ ਵਾਸਤੇ ਰੱਖ ਲਿਆ, ਪੰਜ ਸੌ ਕਰੋੜ ਰੁਪਈਆ ਆਟੇ ਵਾਸਤੇ ਰੱਖ ਲਿਆ। ਆਟਾ ਕਿਸੇ ਨੇ ਮੰਗਿਆ ਹੀ ਨਹੀਂ, ਆਟੇ 'ਚ ਗਰਮੀ 'ਚ ਸੁੰਡ ਪੈ ਜਾਂਦੇ ਐ। ਕਣਕ ਮੰਗੀ ਸੀ, ਪੰਜ ਸੌ ਕਰੋੜ ਰੁਪਈਆ ਖਰਾਬ ਕਰਤਾ, ਹਜ਼ਾਰ ਕਰੋੜ ਮਸ਼ਹੂਰੀਆਂ ਤੇ ਖਰਾਬ ਕਰਤਾ। ਐਵੇਂ ਜਿੱਥੇ ਜਿੱਥੇ ਪੰਜਾਬ ਸਰਕਾਰ ਦਾ ਪੈਸਾ ਖਰਾਬ ਹੋ ਰਿਹਾ ਹੈ, ਉਹਦੀ ਬਚਤ ਕਰਨੀ ਪਊਗੀ ਜੇ ਪੰਜਾਬ ਨੂੰ ਨੌਕਰੀਆਂ ਦੇਣੀਆਂ ਤੇ ਲੀਹਾਂ ਤੇ ਲੈ ਕੇ ਆਉਣਾ। ਇੱਕ ਹੁੰਦਾ ਪਿੰਡ ਦਾ ਸਰਪੰਚ, ਜਿਹੜੀ ਗਲੀ ਦੀ ਲੋੜ ਨਹੀਂ ਉਹ ਬਣਾ ਦਿੰਦਾ, ਜਿੱਥੇ ਪੰਜ ਘਰ ਹੈ, ਤੇ ਜਿੱਥੇ ਪੰਜ ਸੌ ਘਰ ਹੈ ਉਹ ਬਣਾਉਂਦਾ ਨਹੀਂ। ਉਹ ਹੁੰਦਾ ਪੈਸੇ ਨੂੰ ਖੇ ਖਰਾਬ ਕਰਨਾ। ਐਵੇਂ ਪੰਜਾਬ ਦਾ ਪੈਸਾ ਜਿਹੜਾ ਅਣਜਾਣ ਬੰਦਾ ਆ ਜਾਂਦਾ ਹੈ, ਉਹ ਖੇ ਖਰਾਬ ਕਰ ਦਿੰਦਾ। ਜੇ ਅਣਜਾਣ ਬੰਦਾ ਘਰ ਦਾ ਮੁਖੀ ਬਣਾ ਦਿਓ, ਉਹ ਬੇੜਾ ਗਰਕ ਕਰ ਦਿੰਦਾ, ਤੇ ਜੇ ਚੰਗੇ ਬੰਦੇ ਨੂੰ ਕਬੀਲਦਾਰੀ ਫੜਾ ਦਿਓ, ਉਹ ਵਧੀਆ ਆਪਦੇ ਘਰ ਨੂੰ ਚੱਕ ਦਿੰਦਾ। ਇੱਕ ਕੰਮ ਖਰਾਬ, ਅਸੀਂ ਮੈਨੇਜਰ ਹਾਂ, ਜਿਹੜਾ ਮੁੱਖ ਮੰਤਰੀ ਹੁੰਦਾ ਮੈਨੇਜਰ ਹੁੰਦਾ। ਜੇ ਸਕੂਲ ਦਾ ਪ੍ਰਿੰਸੀਪਲ ਚੰਗਾ ਆ ਜੇ ਤਾਂ ਦਾਖਲੇ ਵੱਧ ਜਾਂਦੇ ਐ ਸਕੂਲ 'ਚ। ਵਾਧੇ ਕਿ ਨਹੀਂ ਵਾਧੇ? ਤੁਸੀਂ ਵੀ ਕਹਿੰਦੇ ਭਾਈ ਪ੍ਰਿੰਸੀਪਲ ਬੜਾ ਚੰਗਾ, ਬੜਿਆ ਬੱਚਿਆਂ ਨੂੰ ਪੜਾਉਂਦਾ। ਜੇ ਪ੍ਰਿੰਸੀਪਲ ਆ ਹੀ ਪੈਗ ਲਾਉਣਾ ਆ ਜਾਵੇ ਤੇ ਬੇੜਾ ਗਰਕ ਕਰ ਦਿੰਦਾ ਪਿੰਡ ਦੇ ਸਕੂਲ ਦਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ, ਸਾਨੂੰ ਚੰਗੇ ਲੋਕਾਂ ਨੂੰ ਮੈਨੇਜਰ ਬਣਾਉਣਾ ਪੈਣਾ। ਜੇ ਚੰਗੇ ਲੋਕ ਮੈਨੇਜਰ ਬਣਨਗੇ ਤਾਂ ਫਿਰ ਉਹ ਵਧੀਆ ਪਿੰਡ 'ਚ ਚੰਗਾ ਸਰਪੰਚ ਬਣ ਜੇ ਪਿੰਡ ਦੀ ਦਸ਼ਾ। ਜੇ ਤੁਹਾਡੇ ਪਿੰਡ ਵਾਲਾ ਚੇਅਰਮੈਨ ਬਣ ਜਾਂਦਾ ਪਿੰਡ ਦਾ ਸਰਪੰਚ, ਮੈਂਬਰ ਪੰਚਾਇਤ, ਤਾਂ ਹੁਣ ਉਹਨੇ ਗੁੱਸਾ ਤਾਂ ਕਰਨਾ, ਤੁਸੀਂ ਕਿਉਂ ਆ ਨਹੀਂ? ਫਿਰ ਇੱਕ ਵਾਰੀ ਘਰ ਵਾਲੀ ਨੂੰ ਜਿਤਾ ਦਿੰਦੇ, ਕੀ ਫਰਕ ਪੈਂਦਾ ਸੀ? ਤੁਹਾਡਾ ਅਗਲਾ ਗੁੱਸਾ ਕਰਦਾ ਹੀ ਹੈ, ਜਦੋਂ ਅਗਲੇ ਦੀ ਘਰ ਵਾਲੀ ਮੈਂਬਰ ਨਹੀਂ ਹਰਾਤੀ ਐ ਇਸ ਬੀਬੀ ਨੇ। ਉਹ ਚਲੋ ਯਾਰ ਕੋਈ ਨਹੀਂ, ਫਿਰ ਕਈ ਵਾਰੀ ਜਿਤਾ ਦਿੰਦੇ ਵਿਚਾਰੇ।
ਇਹ ਤਾਂ ਲੋਕਾਂ ਨੇ ਜਿਤਾਉਣਾ ਸੀ,
ਹੁਣ ਗੁੱਸਾ ਤਾਂ ਕੱਢਣਾ ਹੀ ਹੈ।
ਹੁਣ ਸਾਡੇ ਤੇ ਕੱਢਣਾ ਜੀ।
ਹਾਂ, ਮੈਂ ਉਹਨੂੰ ਸਮਝਾਉਂਗਾ, ਮੈਨੂੰ ਫੜ ਉਹਦਾ ਨੰਬਰ ਨੂੰ ਭਰ ਕੇ ਦਿਓ ਵੀ ਕਾਕਾ ਐ ਨਾ ਕਰਾਂਗੇ।
ਸਪੈਸ਼ਲ ਗ੍ਰਾਂਟ ਦੇ ਕੇ ਜਾਏ ਉਹਦੀ, ਸਾਡੀ ਭੈਣ ਨੂੰ ਸਪੈਸ਼ਲ ਗ੍ਰਾਂਟ ਦੇ ਕੇ ਜਾ, ਜਿਹਦੇ ਨੇਕ ਦੇ ਘਰ ਲਈ ਹੁੰਦਾ ਆਇਆ ਇਹਦੇ ਬਾੜ ਵਾਸਤੇ।
ਆਹੋ, ਇਹਦੇ ਮਗਰ ਨਾ ਪਵਾ ਦਿਓ ਜੋ ਚੇਅਰਮੈਨ, ਤੁਸੀਂ ਬੜੇ ਖਰਾਬ ਹੈ ਪਿੰਡ ਵਾਲੇ।
ਅੱਛਾ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਪਿੰਡਾਂ ਦੇ ਵਿੱਚ ਇਹੀ ਕੰਮ ਚੱਲੂਗਾ। ਸੋ ਸਾਨੂੰ ਚੰਗੇ ਬੰਦੇ ਲੈ ਕੇ ਆਉਣ ਦੀ ਲੋੜ ਆ। ਆਹ ਸੰਧੂ ਹੈ, ਸੰਧੂ ਸਾਹਿਬ ਹਜੇ ਐਮਐਲਏ ਨਹੀਂ ਬਣਿਆ ਕਿ ਬਣਿਆ? ਇਹ ਜਦੋਂ ਅਸੀਂ ਭੇਜਿਆ ਸੀ ਨਾ ਇਹ ਤੁਹਾਡੇ ਕੋਲੇ, ਇਹਦੀ ਦਾੜੀ ਵੀ ਕਾਲੀ ਸੀ, ਇਹਦਾ ਸਿਰ ਵੀ ਕਾਲਾ ਸੀ। ਹੁਣ ਇਹਦੀ ਦਾੜੀ ਵੀ ਚਿੱਟੀ ਹੋ ਗਈ ਤੇ ਝਾਟਾ ਇਹਦਾ ਪੂਰਾ ਚਿੱਟਾ ਹੋ ਗਿਆ ਹੈ। ਤੇ ਜਿਤਾਇਆ ਤੁਸੀਂ ਛਪਾਰ ਵਾਲੇ ਹੋ ਹੈ ਨਹੀਂ, ਤੇ ਮੈਂ ਭਾਈ ਤੈਨੂੰ ਕਾਹਦੇ ਪੈਸੇ ਦੇਵਾਂ ਰੋਮੀ ਜੀ? ਇਹ ਮੈਨੂੰ ਸਵਾ ਪੰਜ ਸੌ ਤੇ ਕਹਿਣਾ, ਜੇ ਸੰਧੂ ਨੂੰ ਸਾਢੇ ਅੱਠ ਸੌ ਤੇ ਜਿਤਾਉਂਗਾ, ਰੁਪਈਆ ਹੀ ਨਹੀਂ ਦਿੰਦਾ ਜਾ। ਨਹੀਂ, ਉਹਨੂੰ ਵੱਧ ਤੇ ਕਿਉਂ ਜਿਤਾਏਗਾ, ਮੈਨੂੰ ਕਿਉਂ ਨਹੀਂ ਪਾਈਆਂ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸੰਧੂ ਨੇ, ਸੰਧੂ ਸਾਹਿਬ ਨੇ ਬਿਨਾਂ ਐਮਐਲਏ ਬਣਿਆ ਪਿੰਡਾਂ ਦੇ ਵਿਕਾਸ ਦੇ ਵਿੱਚ ਕੋਈ ਕਮੀ ਨਹੀਂ ਛੱਡੀ। ਇਹ ਚੰਗਾ ਮੈਨੇਜਰ ਹੈ। ਜੇ ਵਿਅਕਤੀ ਐਮਐਲਏ ਹੁੰਦਾ, ਮੰਤਰੀ ਹੁੰਦਾ, ਤਾਂ ਅੱਜ ਤੁਹਾਡੇ ਇਲਾਕੇ ਦੀ ਗੱਲਬਾਤ ਹੋਰ ਹੋਣੀ ਸੀ ਜਨਾਬ। ਜੇ ਹਰੇ ਨੇ ਇੰਨੇ ਕੰਮ ਕਰਾਏ ਤੇ ਜਿੱਤਿਆ ਕੀ ਕਰਦਾ? ਹੁਣ ਤਾਂ ਅਸੀਂ ਦੋ ਹੋ ਗਏ। ਲੋ, ਐਤਕੀ ਸੰਧੂ ਨੂੰ ਐਮਐਲਏ ਬਣਾ ਦਿਓ ਤੇ ਨਮੂਨੇ ਦਾ ਹਲਕਾ ਨਾ ਬਣਾਇਆ ਤਾਂ ਸਾਨੂੰ ਕਹਿ ਦੇ ਜੋ ਲੋਕ ਵੇਖਣ ਆਇਆ ਕਰਨਗੇ ਵੀ ਚਲੋ ਜੀ ਲਾਖਾ ਵੇਖਣ ਜਾਣਾ, ਛਪਾਰ ਪਿੰਡ 'ਚ ਕੀ ਕੀ ਬਣਾਇਆ, ਇੰਨੇ ਪੈਸੇ ਲਿਆ ਕੇ ਲਾਵਾਂ। ਸੋ ਰਾਤ ਦਾ ਸਮਾਂ ਹੋ ਗਿਆ, ਦਿਲ ਤਾਂ ਕਰਦਾ ਛਪਾਰ ਵਾਲਿਆਂ ਨਾਲ ਗੱਲਾਂ ਹੋਰ ਕਰੀ ਜਾਈਏ, ਲੇਕਿਨ ਇੱਕ ਪਿੰਡ ਬਾਕੀ ਹੈ। ਉਸ ਤੋਂ ਬਾਅਦ ਜੇ ਉੱਥੇ ਗਏ ਤਾਂ ਫਿਰ ਅਗਲਿਆਂ ਨੇ ਬੋਲਣ ਨਹੀਂ ਦੇਣਾ, ਕਿਉਂਕਿ ਟਾਈਮ ਦੂਜਾ ਹੋ ਜਾਂਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਮੈਂ ਫੇਰ ਕਿਸੇ ਦਿਨ ਆਵਾਂਗਾ, ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਬਹੁਤ ਤੁਹਾਡੀ ਸਾਰਿਆਂ ਦੀ ਮਿਹਰਬਾਨੀ। ਤੁਹਾਡੀਆਂ ਪੈਨਸ਼ਨਾਂ ਦੀ ਲੜਾਈ ਲੜਾਂਗੇ, ਤੁਹਾਡੇ ਆਟੇ ਕਣਕ ਦੀ ਲੜਾਈ ਲੜਾਂਗੇ, ਮਨਰੇਗਾ ਦੇ ਕੰਮ ਦੀ ਲੜਾਈ।